Sarbjit sangrurvi ਦਾ ਗੀਤ। ਅੱਖੀਆਂ ਨੂੰ ਖੋਲ੍ਹ ਕੇਰਾਂ, ਅੱਖੀਆਂ ਨੂੰ ਖੋਲ੍ਹ ਕੇਰਾਂ, ਦੇਖ ਮੇਰੇ ਵੱਲ ਨੀ। ਅੱਖੀਆਂ ਨੂੰ ਖੋਲ੍ਹ ਕੇਰਾਂ, ਦੇਖ ਮੇਰੇ ਵੱਲ ਨੀ। ਪਾਇਆ ਜੋ ਸਵਾਲ ਤੈਨੂੰ ਕਰ ਉਹ ਹੱਲ ਨੀ। ਪਾਇਆ ਜੋ ਸਵਾਲ ਤੈਨੂੰ ਕਰ ਉਹ ਹੱਲ ਨੀ। ਅੱਖ ਨਾਲ ਅੱਖ ਮੇਰੇ, ਅੱਖ ਨਾਲ ਅੱਖ ਮੇਰੇ, ਹੁਣ ਤੂੰ ਮਿਲਾ ਲੈ ਨੀ। ਨਿਭਾਉਣਾ ਪਿਆਰ ਜੁਗਾਂ ਤੱਕ, ਕਸਮ ਤੂੰ ਖਾ ਲੈ ਨੀ। ਅੱਖ ਨਾਲ ਅੱਖ ਮੇਰੇ, ਹੁਣ ਤੂੰ ਮਿਲਾ ਲੈ ਨੀ। ਨਿਭਾਉਣਾ ਪਿਆਰ ਜੁਗਾਂ ਤੱਕ, ਕਸਮ ਤੂੰ ਖਾ ਲੈ ਨੀ। ਸਹੀ ਗੱਲ ਕਰਾਂ ਮੈਂ, ਸਹੀ ਗੱਲ ਕਰਾਂ ਮੈਂ, ਨਾ ਕਰਾਂ ਛਲ ਨੀ। ਸਹੀ ਗੱਲ ਕਰਾਂ ਮੈਂ, ਨਾ ਕਰਾਂ ਛਲ ਨੀ। ਅੱਖੀਆਂ ਨੂੰ ਖੋਲ੍ਹ ਕੇਰਾਂ, ਦੇਖ ਮੇਰੇ ਵੱਲ ਨੀ, ਦੇਖ ਮੇਰੇ ਵੱਲ ਨੀ। ਕੱਪੜੇ ਨਾ ਦੇਖ, ਨਾ ਦੇਖ ਮੇਰੀ ਸ਼ਕਲ ਨੂੰ, ਸਿੱਧਾ ਸਾਦਾ ਪੇਂਡੂ ਲੱਗਾ, ਦੇਖ ਮੇਰੀ ਅਕਲ ਨੂੰ।